ਹਲਕਾ ਮਜੀਠਾ ਦੇ ਪਿੰਡ ਨਵੇਂ ਨਾਗ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਨੌਜਵਾਨ ਦੀ ਗੋਲੀ ਮਾਰ ਕੇ ਕੀਤੀ ਹੱਤਿਆ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸੰਦੀਪ ਸਿੰਘ ਵਜੋਂ ਹੋਈ, ਜੋ ਕਿ ਨਵੇਂ ਨਾਗ ਦਾ ਰਹਿਣ ਵਾਲਾ ਸੀ, ਜੋ ਕਿ ਹਲਕਾ ਮਜੀਠਾ ਦੇ ਪਿੰਡ ਵਿੱਚ ਪੈਂਦਾ ਹੈ। ਹਲਕਾ ਮਜੀਠਾ ਦੇ ਐਸਐਚਓ ਦਾ ਕਹਿਣਾ ਹੈ ਕਿ ਰਾਤ ਦੇ 10 ਵਜੇ ਦੇ ਕਰੀਬ ਇਤਲਾਹ ਮਿਲੀ ਸੀ ਕਿ ਪਿੰਡ ਵਿੱਚ ਇੱਕ ਆਦਮੀ ਦੀ ਮੌਤ ਹੋ ਗਈ ਹੈ ਤੇ ਐਫਆਈਆਰ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਗੋਲੀ ਲੱਗਣ ਨਾਲ ਇਸ ਦੀ ਮੌਤ ਹੋ ਚੁੱਕੀ ਹੈ।
ਕੀ ਨਾਮ ਹੈ?
ਮੇਰਾ ਨਾਮ ਨਿਰਮਲ ਸਿੰਘ, ਸਾਬਕਾ ਸਰਪੰਚ ਪਿੰਡ ਨਾਗ ਮਾਮਲਾ ਜੀ ਸਾਨੂੰ ਤਾਂ ਸੁਬਾਹ ਪਤਾ ਲੱਗਾ 7 ਵੱਜ ਕੇ ਕੋਈ 10 ਕੁ ਮਿੰਟ ਤੇ।
ਕੀ ਮਾਮਲਾ ਹੋਇਆ ਵਾ?
ਆਪਣਾ ਮੌਜੂਦਾ ਸਰਪੰਚ ਦਾ ਫੋਨ ਆਇਆ ਵੀ ਆਹ ਗੱਲ ਹੋਈ ਤੇ ਪਹੁੰਚੋ ਮੌਕੇ ਤੇ। ਅਸੀਂ ਆਏ ਹਾਂ ਤੇ ਮੁੜ ਕੇ ਪੁਲਿਸ ਨੂੰ ਇਤਲਾਹ ਕੀਤੀ ਹੈ ਜੀ ਤੇ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ।
ਕੀ ਲੱਗਦਾ ਕੀ ਤੁਹਾਨੂੰ?
ਇਹ ਜੀ ਬੰਦੇ ਬਾਹਰੋਂ ਆਏ, ਸਾਡੇ ਪਿੰਡ ਰੈਂਟ ਤੇ ਰਹਿਣ ਦੇ ਕਿਰਾਏ ਤੇ, ਤੇ ਪਤਾ ਲੱਗਾ ਵੀ ਬੰਦਾ ਡਿਫਾਲਟਰ ਆ, ਪਹਿਲਾਂ ਵੀ ਇੱਥੇ 302 ਦਾ ਕੋਈ ਪਰਚਾ ਹੈਗਾ ਜੀ ਤੇ ਭਗੌੜਾ।
ਕੀ ਕਹਿੰਦੇ ਕੋਈ ਝਗੜਾ ਝੁਗੜਾ ਪਹਿਲਾਂ ਇਹਨਾਂ ਨਾਲ?
ਕੋਈ 4 ਕੁ ਵਜੇ ਸ਼ਾਮੀ ਕੋਈ ਝਗੜਿਆ ਜੀ ਆਣ ਕੇ ਇੱਥੇ ਤੇ ਬਾਅਦ ਚ ਆਂਹਦਾ ਮੈਂ ਤੈਨੂੰ ਦੇਖ ਲੂੰਗਾ।
ਤੇ ਜਿਹਨਾਂ ਡੈਥ ਹੋਈ, ਕਿੰਨੀ ਕੁ ਉਮਰ ਹੈ ਜੀ?
ਉਹਦੀ 53 54 ਸਾਲ ਦੇ ਕਰੀਬ ਉਮਰ ਹੈ ਜੀ।
40 ਸਾਲ ਤੱਕ।
ਕੀ ਲੱਗਦਾ ਉਹ ਵੀ ਕੋਈ ਇਸ ਤਰ੍ਹਾਂ ਦਾ ਬੰਦਾ ਹੈ ਕਿ
ਨਹੀਂ ਜੀ, ਨਹੀਂ ਜੀ, ਇਨਸਾਫ ਪਸੰਦ ਬੰਦਾ ਸੀ।
ਹੁਣ ਕੀ ਮੰਗ ਕਰਦੇ ਹੋ?
1886 ਦਾ ਇੱਥੇ ਕੰਮ ਕਰ ਰਿਹਾ ਜੀ ਉਹ ਰੋਡ ਦੇ ਉੱਪਰ। ਮੰਗ ਇਨਸਾਫ ਦੀ ਮੰਗ ਕਰਦੇ ਆ ਜੀ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਜੀ, ਕਿ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਸਰਪੰਚ ਸਾਹਿਬ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਸਰਪੰਚ ਪਿੰਡ ਨਾਗ ਨਵੇਂ।
ਕੀ ਹੋਇਆ ਮਾਮਲਾ ਰਾਤੀ?
ਇਹ ਬੜੀ ਮੰਦਭਾਗੀ ਘਟਨਾ ਹੈ ਜੀ। ਰਾਤੀ ਕੋਈ ਕਰੀਬ ਮੈਨੂੰ ਕੋਈ 10 ਵੱਜ ਕੇ 18 ਕੁ ਮਿੰਟ ਤੇ ਫੋਨ ਆਇਆ ਵਾ ਲਗਭਗ ਮੇਰੇ ਆਪਣੇ ਜਿਹੜੇ ਇਨਸਾਨ ਦੀ ਡੈਥ ਹੋਈ ਸੰਦੀਪ ਸਿੰਘ ਸੋਨੂ ਦੇ, ਉਹਦੇ ਛੋਟੇ ਬ੍ਰਦਰ ਦਾ, ਕਜ਼ਨ ਬ੍ਰਦਰ ਦਾ। ਮੈਨੂੰ ਕਹਿਣ ਲੱਗੇ ਕਿ ਸਰਪੰਚ ਜੀ ਆਇਓ ਦਵਾ ਦਵ, ਥੋੜ੍ਹੀ ਜਲਦੀ ਆ ਜਾਓ, ਆਹ ਗੱਲਬਾਤ, ਕੋਈ ਬੰਦਾ ਗੋਲੀ ਮਾਰ ਗਿਆ ਆਪਣੇ ਬੰਦੇ ਤੇ। ਜਦੋਂ ਫਿਰ ਅਸੀਂ ਆਏ, ਨਾਲ ਦੀ ਨਾਲ ਹੀ ਪੁਲਿਸ ਪਾਰਟੀ ਨੂੰ ਵੀ ਇਤਲਾਹ ਦਿੱਤੀ। ਮੌਕੇ ਤੇ ਮਤਲਬ ਐਸਐਚਓ ਮਜੀਠਾ ਹਰਜਿੰਦਰ ਸਿੰਘ, ਏਐਸਆਈ, ਡਿਪਟੀ ਸਾਹਿਬ ਜਿਹੜੇ ਸਾਡੇ ਸੁਖਮੰਦਰ ਜੀ ਨਵੇਂ ਜਿਹਨਾਂ ਚਾਰਜ ਲਿਆ, ਉਹ ਵੀ, ਫੋਰੈਂਸਿਕ ਦੀ ਟੀਮ ਵੀ ਆ ਗਈ ਹੈ ਮੌਕੇ ਤੇ। ਉਹਨਾਂ ਕਾਫੀ ਜਾਂਚ ਪੜਤਾਲ ਕੀਤੀ ਆ, ਮਤਲਬ ਸਾਰੀਆਂ ਟੀਮਾਂ ਰੁੱਝੀਆਂ ਇਹ ਕੰਮ ਦੇ ਵਿੱਚ। ਤੇ ਅਸੀਂ ਪ੍ਰਸ਼ਾਸਨ ਅਗਾੜੀ ਸਾਡੀ ਅਪੀਲ ਆ ਕਿ ਇਹ ਜਲਦ ਤੋਂ ਜਲਦ ਜਿਹੜੀਆਂ ਇਹ ਮੰਦਭਾਗੀਆਂ ਘਟਨਾ ਹੋਣ ਡੀਆਂ ਵਾ, ਇਹਨਾਂ ਨੂੰ ਰੋਕਿਆ ਜਾਵੇ, ਜਿਹੜੇ ਦੋਸ਼ੀ ਆ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਕੀ ਸਰਪੰਚ ਸਾਹਿਬ ਤੁਹਾਨੂੰ, ਕੀ ਮਾਮਲਾ ਕੀ ਹੋਇਆ ਹੈ?
ਇਹ ਤਾਂ ਜੀ ਹੁਣ ਜਿਵੇਂ ਜਿਵੇਂ ਅਗਾੜੀ ਪੁਲਿਸ ਇਨਵੈਸਟੀਗੇਸ਼ਨ ਕਰੂਗੀ, ਉਹਦੇ ਵਿੱਚ ਸਾਹਮਣੇ ਆਊਗਾ। ਅਜੇ ਤੱਕ ਤੇ ਕੋਈ ਸ਼ਾਮੀ ਕੱਲ੍ਹ ਆਂਦੇ ਵੀ ਥੋੜ੍ਹੀ ਜਿਹੀ ਇਹਨਾਂ ਬੰਦੇ ਦੇ ਤੋਪਾਈ ਹੋਈ ਕਿਸੇ ਨਾਲ, ਤੇ ਉਹ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਇਹ ਬੰਦੇ ਡੈਥ ਹੋ ਜਾਂਦੀ ਆ। ਉਹ 'ਚ ਸੱਚਾਈ ਕੀ ਆ, ਇਹ ਵੀ ਪੁਲਿਸ ਦੀ ਇਨਵੈਸਟੀਗੇਸ਼ਨ ਦਾ ਹਿੱਸਾ ਵਾ। ਉਹ ਬੰਦਾ ਪੁਲਿਸ ਨੇ ਰਾਤ ਦਾ ਅਰੈਸਟ ਕਰ ਲਿਆ ਵਾ। ਉਹ ਬੰਦਾ ਪਹਿਲਾਂ ਵੀ ਸ਼ਾਇਦ ਇਨਵੋਲਵ ਹੈਗਾ ਵਾ ਗਲਤ ਕੰਮਾਂ ਦੇ ਵਿੱਚ।
ਕੀ ਤੁਹਾਨੂੰ ਲੱਗਦਾ ਕਿ ਪਿੰਡ ਦੇ ਬੰਦੇ ਨੇ ਹੋਏਗਾ ਕਿ ਜਾਂ ਕੋਈ ਬਾਹਰ?
ਇਹਦੇ ਬਾਰੇ ਨਹੀਂ ਜੀ ਕੋਈ ਕਹਿਣਾ, ਜਲਦਬਾਜ਼ੀ ਹੋਊਗੀ। ਇਹ ਤੇ ਜਿਵੇਂ ਜਿਵੇਂ ਸਮੇਂ ਦੇ ਨਾਲ ਪਰਤਾਂ ਖੁੱਲਣਗੀਆਂ, ਫਿਰ ਪਤਾ ਲੱਗੂਗਾ।
ਮੈਂ ਸੰਦੀਪ ਨਾਂ ਦਾ ਵਿਅਕਤੀ ਸੀ, ਨਾਗ ਨਵੇਂ ਦਾ, ਥਾਣੇ ਮਜੀਠੇ 'ਚ ਪੈਂਦਾ। ਉਹਦੀ ਰਾਤ ਕਰੀਬ 13 ਤਰੀਕ ਨੂੰ 10 ਵਜੇ ਕੋਈ ਅਣਪਛਾਤੇ ਵਿਅਕਤੀ ਵੱਲੋਂ ਆਣ ਕੇ ਹੱਤਿਆ ਕਰ ਦਿੱਤੀ ਗਈ ਹੈ, ਜਿਹਦਾ ਪਰਚਾ ਦਰਜ ਰਜਿਸਟਰ ਕਰਕੇ ਉਹਦਾ ਪੋਸਟਮਾਰਟਮ ਕਰਵਾ ਰਹੇ ਹਾਂ ਤੇ ਦੋਸ਼ੀ ਦੀ ਭਾਲ ਜਲਦ ਤੋਂ ਜਲਦ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਮੁੱਢਲੀ ਤਫਤੀਸ਼ ਕੀ ਹੈ ਸਾਹਮਣੇ?
ਮੁੱਢਲੀ ਤਫਤੀਸ਼ ਇਹੋ ਹੀ ਹੈ ਕਿ ਗੋਲੀ ਦੇ ਨਾਲ ਇਹਦੀ ਹੱਤਿਆ ਹੋਈ ਹੈ।
ਤੇ ਕੋਈ ਪੁਰਾਣਾ ਕੋਈ ਇਹਦਾ ਕੁਛ?
ਥੋੜਾ ਰੰਜਿਸ਼ ਇਹਦੀ ਕਿਸੇ ਦੇ ਨਾਲ ਦੀ, ਗੈਂਗ ਵਾਰ ਤਾਂ ਨਹੀਂ ਕੋਈ ਲਿੰਕ ਹੈਗਾ ਇਹਦੇ ਨਾਲ। ਇਹ ਕੋਈ ਆਪਸੀ ਇਹਨਾਂ ਦੀ ਬਹਿਸ ਵਸਾਈਆ ਵਾ ਬਸ ਕਿਸੇ ਲੋਕਲ ਬੰਦੇ ਦੇ ਨਾਲ, ਇਹੀ ਹਾਲੇ ਤੱਕ ਹੈ।
ਕੰਮ ਕੀ ਕਰਦਾ ਸੀ ਜੀ?
ਇਹ ਚਿਕਨ ਦਾ ਕੰਮ ਕਰਦਾ ਸੀ। ਧੰਨਵਾਦ।
ਫੜਿਆ ਫੜਿਆ ਕੋਈ ਜੀ?
ਨਹੀਂ।